ਸਰਦਾਰ ਹਮੀਰ ਸਿੰਘ ਜੀ, ਸਭ ਦੀਆਂ ਨਜ਼ਰਾਂ ਅੱਜ ਕੈਬਨਿਟ ਦੀ ਬੈਠਕ ਤੇ ਨੇ। ਮਤਲਬ ਇਹ ਮਨਾਂ 'ਚ ਕਾਹਲ ਵੀ ਹੈਗੀ ਆ ਕਿ ਅੱਜ ਇਹ ਯੂ ਟਰਨ ਮਾਰ ਲਵੇ। ਜਿਹੜੀ ਸਰਕਾਰ ਨੂੰ ਘੇਰਿਆ ਜਾਂਦਾ ਸੀ ਹਰ ਗੱਲ ਤੇ ਕਿ ਯੂ ਟਰਨ ਕਰਦੀ ਹੈ, ਯੂ ਟਰਨ ਕਰਦੀ ਹੈ, ਲੋਕ ਅੱਜ ਉਮੀਦ ਕਰਦੇ ਕਿ ਅੱਜ ਯੂ ਟਰਨ ਹੋ ਜਵੇ। ਚਲੋ ਇਹ ਤਾਂ ਹੁਣ ਸਰਕਾਰ ਜਾਣੇ ਕਿ ਉਹਨੇ ਕੀ ਕਰਨਾ ਹੈ, ਪਰ ਦੂਸਰੇ ਪਾਸੇ land pooling ਦਾ ਮਾਮਲਾ ਅਦਾਲਤ ਤੱਕ ਪਹੁੰਚ ਗਿਆ। ਮਤਲਬ ਹਾਈ ਕੋਰਟ ਦੇ ਵਿੱਚ ਇਸ ਪਾਲਿਸੀ ਨੂੰ ਚੁਣੌਤੀ ਦਿੱਤੀ ਗਈ ਹੈ। ਚੁਣੌਤੀ ਦੇ ਕੀ ਅਰਥ ਨੇ? ਕੀ ਪੀੜਤ ਧਿਰ ਵਜੋਂ ਕੋਈ ਧਿਰ ਗਈ ਹੈ? ਕੀ ਇਹ ਸਰਕਾਰ ਦੀ ਸਰਕਾਰ ਲਈ ਇੱਕ ਨਿਵੇਕਲਾ ਰਾਹ ਹੋ ਸਕਦਾ ਕਿ ਇਸ ਰਾਹ ਨਾਲ ਬਚ ਜਾਓ ਜੀ, ਰੋਕ ਲੱਗ ਗਈ ਜੀ, ਅਸੀਂ ਤਾਂ ਕਰਨ ਲੱਗੇ ਸੀ ਜੀ, ਇਹ ਤਰੀਕਾ ਹੋ ਸਕਦਾ? ਇਹਦੇ ਕੀ ਅਰਥ ਨੇ? ਤੇ ਅੱਜ ਝੰਡੇ ਮਾਰਚ ਨੂੰ ਲੈ ਕੇ ਤਿਆਰੀ ਹੈ ਜੀ ਐਸਕੇਐਮ ਦੀ, ਇੱਥੋਂ ਗੱਲ ਤੋਰਿਓ, ਫਿਰ ਆਪਾਂ ਅਗਾਂਹ ਵਧੀਏ।
land pooling ਦਾ ਮੁੱਦਾ ਮੇਜਰ ਮੁੱਦਾ ਇਸ ਕਰਕੇ ਹੈ ਕਿਉਂਕਿ ਗਵਰਨਮੈਂਟ ਦੇ ਉਹ ਨਾ ਹੁਣ ਅੱਗੇ ਉਹਨੂੰ ਵਧਾ ਪਾ ਰਹੀ ਹੈ ਤੇ ਨਾ ਉਹਨੂੰ ਵਾਪਸ ਲੈ ਰਹੀ ਹੈ। ਅੱਜ ਮਝਧਾਰ ਦੇ ਵਿੱਚ ਖੜੀ ਹੈ ਔਰ ਚਾਰ ਚੁਫੇਰੇ ਉਹਦੇ ਅੰਦਰ ਚਰਚਾ ਵੀ ਹੈ ਕਿ ਕੀ ਕੀਤਾ ਜਾਏ। ਉਹ ਇੰਡੀਪੈਂਡੈਂਟ ਏਜੰਸੀਆਂ ਤੋਂ ਗਰਾਊਂਡ ਦੀ ਇੱਕ ਰਿਪੋਰਟ ਵੀ ਲੈ ਰਹੇ ਲੈਣ ਜਾ ਰਹੇ ਨੇ ਕਿ ਗਰਾਊਂਡ 'ਚ ਕੀ ਹੈ। ਕਈ ਲੋਕ ਤਾਂ ਇਹ ਕਹਿ ਰਹੇ ਨੇ, ਉਹਨਾਂ ਨੂੰ ਫੀਡਬੈਕ ਦੇ ਰਹੇ ਨੇ ਜਿਹੜੇ ਇਹਨਾਂ ਦੇ ਦੂਸਰੇ ਬੰਦੇ ਨੇ, ਜਿਹੜੇ ਅਰਬਨਾਈਜੇਸ਼ਨ ਦੇ ਬਹੁਤ ਉਪਾਸਕ ਨੇ ਜਾਂ ਬਾਕੀ, ਕਿ ਤਾਂ ਜੀ ਥੋੜੇ ਬਹੁਤ ਜਿਹੜੇ ਪ੍ਰਾਈਵੇਟ ਪ੍ਰਾਪਰਟੀ ਡੀਲਰ ਨੇ ਜਾਂ ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਪੋਲੀਟੀਕਲ ਧਿਰਾਂ ਨੇ, ਸਧਾਰਨ ਕਿਸਾਨ ਨਹੀਂ ਹੈ ਕੋਈ ਇਹੋ ਜਿਹੀ ਗੱਲ ਕਿ ਉਹ ਕੋਈ ਬੋਲ ਰਿਹਾ ਜਾਏ। ਇਸ ਲਈ ਦੋ ਪਾਸਾ ਚੱਲ ਰਿਹਾ ਕੰਮ। ਇੱਕ ਪਾਸੇ ਇਹ ਵੀ ਆਪਣੇ ਸਾਹਮਣੇ ਚੱਲ ਰਿਹਾ ਕਿ ਇੱਕ ਦੋ ਵੱਡੇ ਜਿਹੜੇ ਬਿਜ਼ਨਸਮੈਨਾਂ ਤੋਂ ਹੀ ਉਹ ਡੀਸੀ ਨੂੰ ਜਾਂ ਰਮਨ ਅਰੋੜਾ ਨੂੰ, ਇਹਨਾਂ ਨੂੰ ਉਹ ਦਵਾ ਰਹੇ ਨੇ ਕਿ ਲਓ ਜੀ ਮੇਰੀ ਤਾਂ ਸੌ ਏਕੜ, ਲਓ ਜੀ ਮੇਰੀ ਤਾਂ ਆਹ ਏਕੜ। ਹਾਲਾਂਕਿ ਉਹ ਸਾਰੇ ਬੰਦੇ ਇਹਨਾਂ ਦੇ ਆਪਣੇ ਨੇ, ਉਹ ਬਿਜ਼ਨਸਮੈਨ ਨੇ, ਉਹਨਾਂ 'ਚ ਕਿਸਾਨ ਕੋਈ ਨਹੀਂ ਹੈ। ਉਧਰਲਾ ਮਾਹੌਲ ਵੀ ਬਣਾਉਣ ਦੀ ਟਰਾਈ ਕੀਤੀ ਜਾ ਰਹੀ ਹੈ, ਪਰ ਅੰਦਰ ਖਾਤੇ ਇਹ ਵੀ ਹੈ ਕਿ ਕੀ ਕੀਤਾ ਜਾਏ ਤਾਂ ਜੇ ਇਹਨੂੰ ਇੱਧਰ ਉੱਧਰ ਕਰਨਾ ਤਾਂ ਕਰਨਾ ਕਿਵੇਂ। ਜਿਹੜੀ ਹਾਈ ਕੋਰਟ ਦੇ ਵਿੱਚ ਗਈ ਹੈ ਪਟੀਸ਼ਨ, ਉਹ ਲੁਧਿਆਣੇ ਦੀ ਗਈ ਹੈ, ਲੁਧਿਆਣੇ ਨੂੰ ਫੋਕਸ ਕਰਕੇ। ਲੁਧਿਆਣੇ ਦੇ ਵਿੱਚ ਉਹਨਾਂ ਦੇ ਕ੍ਰੈਡੈਂਸ਼ੀਅਲ ਕੀ ਨੇ, ਡਿਟੇਲ ਤਾਂ ਪਤਾ ਲੱਗੂਗਾ, ਪਰ ਕੁਝ ਬੰਦੇ ਉਹਨਾਂ ਚ ਮੇਰੇ ਖਿਆਲ ਹੈ ਉੱਥੇ ਲੁਧਿਆਣੇ ਕਿਸੇ ਐਨਜੀਓ ਨਾਲ ਵੀ ਜੁੜੇ ਹੋਏ ਨੇ ਜਿਹੜੇ ਪਬਲਿਕ ਪਰਸੈਪਸ਼ਨ ਦੇ ਵਿੱਚ ਉਸ ਲੈਵਲ ਦੇ ਉੱਤੇ ਹੈ। ਹੁਣ ਜਿਹੜਾ ਸਵਾਲ ਉਹਨਾਂ ਨੇ ਉਠਾਇਆ ਉਹ ਟੈਕਨੀਕਲੀ ਉਹੀ ਹੈ ਕਿ ਜੀ ਲੈਂਡ ਐਕੁਜੀਸ਼ਨ ਐਕਟ ਨੂੰ ਬਾਈਪਾਸ ਕਰਕੇ ਜਿਹੜਾ ਹੱਕ ਹੁੰਦਾ ਕਿਸੇ ਦਾ ਉਹਨੂੰ ਉਲੰਘ ਕੇ ਸਰਕਾਰ ਕੇਵਲ ਮਤਲਬ ਬਲੰਟਰਲੀ ਉਹਨਾਂ ਤੇ ਫੋਰ ਕਹਿ ਤਾਂ ਬਲੰਟਰਲੀ ਰਹੀ ਹੈ, ਪਰ ਨਾ ਕੁਝ ਦੇ ਕੇ ਉਹਨਾਂ ਦੇ ਹੱਕ ਨੂੰ ਤਸਲੀਮ ਕੀਤੇ ਜੀ ਚ ਮੁੜ ਵਸੇਬੇ ਦਾ ਜਾਂ ਬਾਕੀ ਕੋਈ ਹੱਕ ਨਹੀਂ ਦੇਣਾ ਚਾਹੁੰਦੀ ਤੇ ਜ਼ਮੀਨਾਂ ਲੈਣਾ ਚਾਹੁੰਦੀ ਹੈ, ਇਹ ਗਈ ਹੈ। ਪਰ ਕਿਸਾਨ ਜਥੇਬੰਦੀਆਂ ਦਾ ਇਹ ਸ਼ੁਰੂ ਤੋਂ ਤੋਂ ਇੱਕ ਨਜ਼ਰੀਆ ਹੈ ਕਿ ਅਦਾਲਤ ਨਹੀਂ ਜਾਣਾ।
ਜਿਵੇਂ ਪਹਿਲੇ ਕਿਸਾਨ ਅੰਦੋਲਨ ਵਾਲਾ ਜੇਕਰ ਅਸੀਂ ਗੱਲ ਕਰੀਏ, ਉਦੋਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਨੂੰ ਬੁਲਾ ਕੇ ਉਹਨਾਂ ਨੇ ਨਾ ਰਾਤੋਂ ਰਾਤ ਵੀ ਖੜੀਆਂ ਹੋ ਗਈਆਂ ਸੀ, ਤੇ ਕੁਝ ਜਥੇਬੰਦੀਆਂ ਇਹੋ ਜਿਹੀਆਂ ਹੁੰਦੀਆਂ ਹੀ ਨੇ ਸਾਰੇ ਦੇਸ਼ ਦੇ ਵਿੱਚ ਕਿ ਸਾਡੇ ਨਾਲ ਇੰਨੀਆਂ ਨੇ, ਜੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹ ਗੱਲ ਕਰਕੇ ਅੱਗੇ ਵਧਾ ਰਹੇ ਹਾਂ। ਜਾਂ ਦੂਜੀ ਗੱਲ, ਉਹਨਾਂ ਤੋਂ ਸੁਪਰੀਮ ਕੋਰਟ ਵੀ ਰਿਟ ਪਵਾ ਦਿੱਤੀ ਗਈ ਸੀ ਕਈ ਬੰਦਿਆਂ ਦੇ ਵਿੱਚੋਂ ਇਹ ਕਾਨੂੰਨਾਂ ਬਾਰੇ। ਪਰ ਕਿਸਾਨ ਮੂਵਮੈਂਟ ਦੀ ਲੀਡਰਸ਼ਿਪ ਇੱਥੇ ਬੜੀ ਕਲੀਅਰ ਹੈ, ਇਹ ਫੈਸਲੇ ਲੀਗਲ ਤੋਂ ਜ਼ਿਆਦਾ ਪੋਲੀਟੀਕਲ ਨੇ, ਇਸ ਲਈ ਉਹ ਇੱਧਰ ਨਹੀਂ ਜਾਂਦੇ। ਉਹ ਜਿਹੜਾ ਜਾਂਦਾ ਜਾਵੇ, ਸਾਡਾ ਇਹਨਾਂ ਦਾ ਕੰਮ ਹੈ ਪੋਲੀਟੀਕਲੀ ਫੈਸਲਾ ਵਾਪਸ ਕਰਾਉਣਾ, ਨਾ ਕਿ ਮਤਲਬ ਅਦਾਲਤ ਰਾਹੀਂ ਜਾਣਾ ਜਾਂ ਉਹ ਨਹੀਂ ਤਾਂ ਪਹਿਲੇ ਹੀ ਚਲੇ ਜਾਂਦੇ ਜੇਕਰ ਅਦਾਲਤ ਰਾਹੀਂ ਜਾਣਾ ਹੁੰਦਾ, ਇਹ ਆਪਸ਼ਨ ਵੀ ਖੁੱਲੀ ਸੀ। ਪਰ ਇੱਕ ਗੱਲ ਇਹ ਵੀ ਹੈ, ਕਿਉਂਕਿ ਬੇਯਕੀਨੀਆਂ ਜਿਹੜੀਆਂ ਵੱਧ ਰਹੀਆਂ ਨੇ ਲਗਾਤਾਰ, ਕਿ ਅਦਾਲਤ ਜਾਣ ਦਾ ਮਤਲਬ ਹੈ ਅਦਾਲਤ 'ਚ ਟੰਗੇ ਜਾਓ, ਖਬਰ ਹੈ ਕਿੰਨਾ ਚਿਰ ਫੈਸਲਾ ਨਾ ਹੋਵੇ। ਜਿੰਨਾ ਚਿਰ ਫੈਸਲਾ ਨਹੀਂ ਹੋਊਗਾ ਉਹ ਕਹਿਣਗੇ ਅਦਾਲਤ 'ਚ ਹੈ ਜੀ, ਬਾਅਦ 'ਚ ਆਪਾਂ ਦੇਖ ਲਾਂਗੇ। ਜੇ ਅਦਾਲਤ ਦੀ ਸਟੇ ਨਾ ਹੋਵੇ ਤਾਂ ਉਦੋਂ ਗੱਲ ਅੱਗੇ ਵਧਾਉਂਦੇ ਜਾਓ ਤੇ ਕਹਿੰਦੇ ਰਹੋ ਅਦਾਲਤ ਦੇ ਵਿੱਚ ਹੈ, ਜੋ ਬਹੁਤ ਮਾਮਲਿਆਂ 'ਚ ਵਾਪਰ ਰਿਹਾ, ਪੰਜਾਬ ਸਰਕਾਰ ਨਾਲ ਵੀ ਵਾਪਰ ਰਿਹਾ, ਹੋਰ ਪੰਜਾਬ ਦੇ ਕੇਸਾਂ 'ਚ ਵੀ ਵਾਪਰ ਰਿਹਾ। ਇਸ ਕਰਕੇ ਜਿਹੜੀਆਂ ਇਹ ਦੋਨੋਂ ਨਾਲ ਨਾਲ ਚੱਲਣਗੀਆਂ, ਇਹਦਾ ਮਤਲਬ ਇਹ ਨਹੀਂ ਕਿ ਹਾਈ ਕੋਰਟ ਜਾਣ ਦਾ ਮਤਲਬ ਇਹ ਹੋ ਗਿਆ ਕਿ ਜੀ ਹੁਣ ਮਾਮਲਾ ਪੋਲੀਟੀਕਲ ਠੰਡਾ ਪੈ ਜਾਊਗਾ, ਹੁਣ ਮਾਮਲਾ ਕੋਈ ਜਿਹੜੇ ਮੂਵਮੈਂਟ ਦੇ ਐਂਗਲ ਤੋਂ ਉਹਦੇ ਤੇ ਕੋਈ ਅਸਰ ਪੈ ਜਾਊਗਾ, ਸਗੋਂ ਉਹ ਜ਼ਿਆਦਾ ਸਟਰੋਂਗ ਹੋਰ ਤਰੀਕੇ ਨਾਲ ਹੋਏਗਾ। ਉਧਰੋਂ ਖਹਿੜਾ ਤਾਂ ਨਹੀਂ ਛੁੱਟੇਗਾ ਆਮ ਆਦਮੀ ਪਾਰਟੀ ਦਾ ਜੇਕਰ ਇਹ ਗੱਲ ਕਰ। ਦੂਜੀ ਗੱਲ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹ ਕਹਿ ਰਹੀ ਹੈ ਵੀ ਸਾਡੇ ਬੂਹੇ ਤਾਂ ਖੁੱਲੇ ਨੇ, ਜੇ ਤੁਹਾਡੇ ਬੂਹੇ ਖੁੱਲੇ ਨੇ ਤਾਂ ਤੁਸੀਂ ਸੱਦਾ ਕਿਉਂ ਨਹੀਂ ਦਿੰਦੇ ਕਿਸੇ ਵੀ ਜਥੇਬੰਦੀਆਂ ਨੂੰ ਜਾਂ ਐਸਕੇਐਮ ਨੂੰ ਜਾਂ ਫਲਾਣੇ ਨੂੰ ਵੀ ਆਓ ਆਪਾਂ ਗੱਲ ਕਰ ਲੈਂਦੇ ਹਾਂ, ਜਾਂ ਜਿਹੜੀਆਂ ਉੱਥੇ ਐਕਸ਼ਨ ਕਮੇਟੀਆਂ ਬਣੀਆਂ ਨੇ ਉਹਨਾਂ ਨੂੰ ਹੀ ਦੇ ਦਿਓ। ਤੇ ਇੱਕ ਗੱਲ ਹੋਈ ਸੀ ਜਿਹੜੀ ਲੁਧਿਆਣੇ 'ਚ ਇੱਕ ਐਕਸ਼ਨ ਕਮੇਟੀ ਬਣੀ ਸੀ ਪਹਿਲਾਂ, ਖੇਤੀਬਾੜੀ ਮੰਤਰੀ ਨਾਲ ਉਹਦੀ ਗੱਲ ਹੋਈ ਸੀ, ਖੇਤੀਬਾੜੀ ਮੰਤਰੀ ਨਾਲ ਤੇ ਨਾਲ ਉਹਨਾਂ ਦੀ ਸਹਿਮਤੀ ਇਹ ਹੋਈ ਸੀ ਵੀ ਆਪਾਂ ਚੀਫ ਮਿਨਿਸਟਰ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ, ਤੇ ਉਹ ਮੀਟਿੰਗ ਨਹੀਂ ਹੋਈ ਹੁਣ ਤੱਕ ਕਿ ਤੁਸੀਂ ਸਾਹਮਣੇ ਬੈਠ ਕੇ ਗੱਲ ਕਰੋ, ਲੌਜੀਕਲ ਗੱਲ ਕਰੋ ਜੇ ਉਹ। ਇਸੇ ਕਰਕੇ ਇਹ ਮਾਮਲਾ ਅਜੇ ਚੱਲਣਾ। ਹੁਣ ਜਿਹੜਾ ਕਿਸਾਨਾਂ ਨੇ ਅੱਜ ਟਰੈਕਟਰ ਤੇ ਝੰਡਾ ਮਾਰਚ ਕਰਨਾ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜ਼ਮੀਨ ਅਕਵਾਇਰ ਹੋਣੀ ਹੈ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਹੋਣਾ, ਤੇ ਪਿੰਡ ਪਿੰਡ ਤਾਂ ਕਰਨਾ ਹੀ ਹੈ, ਪਿੰਡ ਤਾਂ ਕਰ ਲੈਣਗੇ ਆਪੋ ਆਪਣਾ ਵੀ ਆਪਣੇ ਪਿੰਡਾਂ ਦੇ ਵਿੱਚ ਵੀ, ਪਰ ਓਵਰਆਲ ਵੀ ਕਹਿੰਦੇ ਉਹਨਾਂ ਸ਼ਹਿਰਾਂ ਦੇ ਵਿੱਚ ਨੇੜੇ ਤੇੜੇ, ਤਾਂ ਕਿ ਇੱਕ ਜਾਗਰੂਕਤਾ ਮੁਹਿੰਮ ਦਾ ਜਿਹੜਾ ਇੱਕ ਮਾਹੌਲ ਬਣੇ ਉਸ ਪੱਧਰ ਦੇ ਉੱਤੇ। ਇਹਦੇ ਚੋਂ ਡਬਲ ਕੰਮ ਕਰ ਰਹੇ ਨੇ। ਕੱਲ੍ਹ ਹੀ ਇੱਕ ਹੋਰ ਪ੍ਰੈਸ ਕਾਨਫਰੰਸ ਹੋਈ ਹੈ, ਅੱਠ ਤਰੀਕ ਨੂੰ ਉਹਨਾਂ ਨੇ ਜਿਹੜੀ ਇੱਕ ਉੱਥੇ ਕਮੇਟੀ ਬਣੀ ਹੋਈ ਹੈ ਜਿਹ 'ਚ ਬੀਕੇਯੂ ਦੁਆਬਾ ਵੀ ਹੈ, ਲੋਕ ਅਧਿਕਾਰ ਲਹਿਰ, ਹੋਰ ਕਈ ਲੋਕ ਜਿਹੜੇ ਨੇ, ਉਹਨਾਂ ਨੇ bhagwant mann ਨੂੰ ਜਾਂ ਉਹਨਾਂ ਦੇ ਨੁਮਾਇੰਦੇ ਨੂੰ ਜਾਂ ਡਿਫਰੈਂਟ ਪੋਲੀਟੀਸ਼ੀਅਨਾਂ ਨੂੰ ਵੀ ਸੱਦਾ ਦਿੱਤਾ ਹੈ ਕਿ ਅੱਠ ਤਰੀਕ ਨੂੰ ਆਓ, ਅਸੀਂ ਵੀ ਆਪਣੇ ਇੰਟੈਲੈਕਚੁਅਲ ਬੁਲਾਵਾਂਗੇ ਤੇ ਤੁਸੀਂ ਵੀ ਕਿਸਾਨਾਂ ਨਾਲ ਬੈਠ ਕੇ ਆਰਗੂਮੈਂਟ ਕਰੋ, ਦਲੀਲ ਦਿਓ ਜੋ ਜੇ ਤੁਹਾਡੇ ਕੋਲ ਹੈ ਜਾਂ ਨਹੀਂ ਹੈ, ਜੋ ਵੀ ਤੁਹਾਨੂੰ ਲੱਗੇਗਾ ਇਸ ਲੈਵਲ ਦੇ।
ਇਸ ਕਰਕੇ ਪਰ ਸਰਕਾਰ ਨੇ ਤਾਂ ਮੇਰੇ ਖਿਆਲ ਕਿੱਥੇ ਜਾਣਾ ਹੈ, ਸਰਕਾਰ ਕਹੀ ਜਾਂਦੀ ਹੈ ਗੱਲ ਕਰਾਂਗੇ, ਉਹ ਤਾਂ ਪਹਿਲਾਂ ਇਸ ਕੈਮ ਨੇ ਬੱਲਾ ਆਏ ਸੀ, ਉਦੋਂ ਵੀ ਨਹੀਂ ਆਏ, ਨਹੀਂ ਤਾਂ ਆਪਣਾ ਪੱਖ ਰੱਖਣ ਆ ਜਾਂਦੇ ਤਾਂ ਇੱਕ ਗੱਲ ਤਾਂ ਬਣਦੀ ਨਾ ਕਿ ਸ਼ਾਇਦ ਤੁਸੀਂ ਉਧਰ ਨੂੰ ਜਾ ਰਹੇ ਹੋ। ਇਸ ਲਈ ਇਹ ਜਿਹੜੇ ਸਵਾਲ ਹੈ ਹੁਣ ਇਹ ਤਾਂ ਇੱਕ ਅਲੱਗ-ਅਲੱਗ ਐਂਗਲ ਨੇ। ਕੋਈ ਕਹਿੰਦਾ ਜੀ ਸਰਕਾਰ ਨੇ ਹਾਈ ਕੋਰਟ ਭੇਜਤੇ ਬੰਦੇ, ਇਹ ਉਹਨਾਂ ਦੇ ਕ੍ਰੈਡੈਂਸ਼ੀਅਲ ਜਿੱਥੇ ਹੈ, ਤੇ ਕੀ ਉਹ ਸਰਕਾਰੀ ਬੰਦੇ ਨੇ ਜਾਂ ਵਾਕਈ ਸੁਹਿਰਦ ਬੰਦੇ ਨੇ? ਕਈ ਸੁਹਿਰਦ ਬੰਦਿਆਂ ਨੂੰ ਵੀ ਲੱਗਦਾ ਹੁੰਦਾ ਕਿ ਆਪਾਂ ਚਲੇ ਜਾਂਦੇ ਹਾਂ ਜੀ, ਖਬਰਾਂ ਇਸੇ ਢੰਗ ਨਾਲ ਰੁਕ ਜੇ। ਉਨਾ ਚਿਰ ਜਿੰਨਾ ਚਿਰ ਉਹਦੀ ਬਹੁਤ ਸਾਰੀ ਬੈਕਗ੍ਰਾਉਂਡ ਨਹੀਂ ਪਤਾ ਲੱਗਦੀ, ਉਨਾ ਚਿਰ ਇਹ ਕਹਿਣਾ ਕਿ ਕਿਹਨੇ ਭੇਜੇ ਨੇ, ਆਪਣੇ ਆਪ ਗਏ ਜਾਂ ਕੀ ਕੀਤਾ। ਹਾਂ, ਇਹ ਜ਼ਰੂਰ ਹੈ ਕਿ ਕਿਸਾਨ ਜਥੇਬੰਦੀਆਂ ਇਸ ਪੱਖ 'ਚ ਨਹੀਂ ਕਿ ਉਹ ਕੋਰਟ ਦੇ ਵਿੱਚ ਜਾ ਕੇ ਪਲੀ ਕਰਨ ਤਾਂ ਉਸ ਪੱਧਰ ਦੇ ਉੱਤੇ ਇੱਕ ਗੱਲ ਆਪਣੀ, ਮਤਲਬ ਪਹਿਲਾਂ ਹਾਲਾਂਕਿ bjp ਨੇ ਕਿਹਾ ਸੀ ਕਿ ਅਸੀਂ ਕੋਰਟ ਵੀ ਜਾਵਾਂਗੇ, ਹੋਰਾਂ ਨੇ ਵੀ ਕਿਹਾ ਸੀ ਕਈਆਂ ਨੇ ਵੀ ਚਾਹੇ ਅਦਾਲਤ ਜਾਣਾ ਪਵੇ ਚਾਹੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਪਰ ਹੁਣ ਇਹ ਇੱਕ ਗਰੁੱਪ ਇਸ ਲਈ ਗਿਆ। ਜਿਹੜਾ land pooling ਦੇ ਸਵਾਲ ਦੇ ਉੱਤੇ ਅਜੇ ਮੇਰੇ ਖਿਆਲ ਹੈ ਉਹ ਸਲੋ ਤਾਂ ਹੋਏ ਨੇ, ਸੋਚਣ ਲੱਗੇ ਨੇ, ਡਿਫਰੈਂਟ ਫੀਡਬੈਕ ਲੈਣ ਲੱਗੇ ਨੇ, ਪਰ ਅਜੇ ਪੂਰੀ ਤਰ੍ਹਾਂ ਇਹ ਨਹੀਂ ਹੈ ਅਜੇ ਮੰਨ ਲੈਣਾ ਚਾਹੀਦਾ ਕਿ ਉਹ ਤਾਂ ਵਾਪਸ ਹੀ ਲੈ ਰਹੇ ਨੇ। ਜੇ ਇਹ ਲੈ ਕੇ ਕਈ ਵਾਰ ਇਹ ਹੁੰਦਾ ਨਾ ਵੀ ਚੱਲ ਵਾਪਸ ਸ਼ਾਇਦ ਹੋ ਹੀ ਜਾਏਗੀ, ਹੁਣ ਤਾਂ ਲੈ ਰਹੇ ਨੇ, ਤਾਂ ਇੱਕ ਮਤਲਬ ਬੈਲੈਂਸ ਆਫ ਫੋਰਸਸ the question ਹੁੰਦਾ ਹੈ, ਚੈੱਕ ਐਂਡ ਬੈਲੈਂਸ ਦਾ,
ਮੱਥੇ ਪੈ ਨਹੀਂ, ਫਿਰ ਥੋੜੀ ਮੁਹਿੰਮ ਵੀ ਮੱਠੀ ਮੱਠੀ ਪੈ ਜਾਂਦੀ ਹੈ ਮੁਹਿੰਮ ਵੀ ਫਿਰ ਨਾ।
ਉਹਦੇ ਨਾਲ ਆਟੋਮੈਟਿਕਲੀ ਫਿਰ ਇਹ ਹੋ ਜਾਂਦੀ ਹੈ ਵੀ ਚੱਲ ਹੁਣ ਤਾਂ ਵਾਪਸ ਲੈ ਰਹੇ ਨੇ, ਹੁਣ ਤਾਂ ਪਤਾ ਨਹੀਂ ਕੀ ਹੋਣਾ, ਚੱਲ ਛੱਡੋ ਪਰਾਂ ਹੁਣ ਜੇ ਵੋ, ਕਿਉਂਕਿ ਉਹ ਦੋਨੋਂ ਪਾਸੇ ਚੱਲ ਰਹੇ ਨੇ, ਕਦਮ ਅੱਗੇ ਵੀ ਵਧਾਈ ਜਾ ਰਹੇ ਨੇ ਆਹ ਸਾਰੀਆਂ ਚੀਜ਼ਾਂ ਕਰਕੇ, ਤੇ ਇਧਰੋਂ ਵੀ ਉਹ ਮਤਲਬ ਇੱਕ ਲੈਵਲ ਦੀ ਗੱਲ ਕੋਸ਼ਿਸ਼ ਕਰ ਰਹੇ ਨੇ। ਹਾਂ, ਇਹ ਵੀ ਇੱਕ ਗੱਲ ਚੱਲ ਰਹੀ ਹੈ ਕਿ ਉਹਦੇ 'ਚ ਕੋਈ ਸੋਧ ਹੋਰ ਹੋ ਸਕਦੀ ਹੈ, ਕਿਹੜੀ ਸੋਧ ਕਰਕੇ ਜੇਕਰ ਮਾੜਾ ਮੋਟਾ ਬਚ ਬਚਾ ਜਾਂ ਇਸ ਲੈਵਲ ਦੀ ਚੀਜ਼ਾਂ ਰਹਿ ਸਕਦੀਆਂ ਨੇ। ਪਰ ਇਹ ਪੋਲੀਟੀਕਲ ਲੜਾਈ ਹੈ ਬੇਸਿਕਲੀ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਖਾਸ ਤੌਰ ਤੇ ਉਹਨਾਂ ਦੇ ਐਮਐਲਏ, ਮੈਂ ਕੋਈ ਬੜਾ ਵੱਡਾ ਸੀਨੀਅਰ ਲੀਡਰ ਉਹਨਾਂ ਦੇ ਕਹਿ ਰਹੇ ਸੀ ਕਿ ਐਮਐਲਏ ਨੂੰ ਤਾਂ ਇਕੱਲੀ ਹਦਾਇਤ ਹੀ ਜਾਂਦੀ ਹੈ, ਉਹਨਾਂ ਦੀ ਸੁਣੀ ਨਹੀਂ ਜਾਂਦੀ, ਨਾਰਮਲੀ ਉਹ ਤੋਂ ਰਾਏ ਨਹੀਂ ਲਈ ਜਾਂਦੀ ਗਰਾਊਂਡ ਦੀ ਕਿ ਗਰਾਊਂਡ ਤੇ ਕੀ ਹੋ ਰਿਹਾ। ਇਹ ਪਾਰਟੀਆਂ ਦੇ ਵਿੱਚ ਇੱਕ ਕੀ ਚੱਲ ਪਿਆ ਮਤਲਬ ਰੁਝਾਨ, ਚਾਹੇ ਉਹ ਵੋਟਾਂ ਵੇਲੇ ਆ ਚਾਹੇ ਕਿਤੇ, ਇਹ ਏਜੰਸੀਆਂ ਹਾਇਰ ਕਰਦੀਆਂ ਨੇ, ਉਹ ਏਜੰਸੀਆਂ ਨੂੰ ਹਾਇਰ ਕਰਕੇ ਕਹਿੰਦੀਆਂ ਨੇ ਤੁਸੀਂ ਸਾਨੂੰ ਸਰਵੇ ਕਰਕੇ ਦੱਸੋ ਕੀ ਹੈ, ਠੀਕ ਹੈ ਜਾਂ ਗਲਤ ਹੈ। ਇਹਨਾਂ ਨੂੰ ਆਪਣੇ ਬੰਦਿਆਂ ਤੇ ਕੋਈ ਯਕੀਨ ਨਹੀਂ ਜਿਹੜੇ ਫੀਲਡ ਦੇ ਵਿੱਚ ਨੇ ਵੀ ਇਹ ਗੱਲ ਆਪਣੇ ਖਿਲਾਫ ਜਾ ਰਹੀ ਹੈ ਜਾਂ ਨਹੀਂ। ਤੇ ਹੁਣ ਉਹ ਏਜੰਸੀਆਂ ਦਾ ਪੈਟਰਨ ਨਹੀਂ ਹੁਣ ਇਹ ਅਪਣਾ ਰਹੇ ਨੇ, ਕਹਿੰਦੇ ਨੇ ਜੀ ਫੀਡਬੈਕ ਉਹਨਾਂ ਦੇ ਰਾਹੀਂ ਲਈਏ ਇਹ ਕੀ ਕਰਦੇ ਨੇ। ਇੱਕ ਨਵਾਂ ਵਰਤਾਰਾ ਹੈ। ਇਦੋਂ ਪਹਿਲਾਂ ਇੱਕ ਭਰੋਸਾ ਇਹ ਹੁੰਦਾ ਸੀ, ਪਹਿਲਾਂ ਆਪਣੇ ਬੰਦਿਆਂ ਤੋਂ ਪੁੱਛੋ, ਆਪਣੇ ਨਾਲ ਨੇ, ਉਹਦਾ ਫਾਇਦਾ ਨੁਕਸਾਨ ਆਪਣੇ ਨਾਲ ਹੈ, ਉਹ ਠੀਕ ਰਾਏ ਦਊਗਾ। ਉਧਰ ਤੁਸੀਂ ਦਬਾ ਕੇ ਰੱਖੇ ਨੇ, ਤੁਸੀਂ ਰਾਏ ਵੀ ਨਹੀਂ ਦਿੰਦੇ। ਜਿਹੜੇ ਮਲਵਿੰਦਰ ਕੰਗ ਨੇ ਮਾੜਾ ਜਿਹਾ ਦੇਤਾ ਸੀ, ਉਦੋਂ ਬਾਅਦ ਤੁਸੀਂ ਚੁੱਪ ਕਰਾਤੇ ਬਾਕੀ ਦੇ ਜਿਹੜੇ ਰਾਏ ਨੇ। ਇਹ ਕਾਫੀ ਮਤਲਬ ਇੱਕ ਟੇਢਾ ਸਵਾਲ ਹੈ ਆਮ ਆਦਮੀ ਪਾਰਟੀ ਦੀ ਸਿਆਸਤ ਕਰਨ ਦਾ। ਸਿਆਸਤ ਇਹੋ ਜਿਹੀ ਹੈ ਕਿ ਤੁਸੀਂ ਜਿਹੜੀਆਂ ਕਿਰਾਏ ਦੀਆਂ ਏਜੰਸੀਆਂ ਨੇ ਤੁਹਾਨੂੰ ਉਹਦੇ ਤੇ ਯਕੀਨ ਹੈ ਤੇ ਦੂਜਿਆਂ ਤੇ ਯਕੀਨ ਨਹੀਂ।